ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਦੂਜੇ ਸੂਏ ਪੰਜਾਬ ਵਾਲੀ ਜਰਸੀ ਦਿਖਾਊਂਗਾ। ਹਜੇ ਗੱਭਣ ਆ, ਡੇਟ ਮੁਤਾਬਕ ਕੁਛ ਸਮੇਂ ਦੀ ਕੱਚੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੇ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ ਬਾਈ ਜੀ ਹੋਰਾਂ ਦੀ ਕਰਮਾਂ ਵਾਲੀ, ਦੂਜਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ ਦਸ ਬਾਰਾਂ ਦਿਨ ਦੀ ਵੱਛੀ ਕੱਚੀ ਆ। ਦੁੱਧ ਪਹਿਲੇ ਸੂਏ ਬਾਈ ਜੀ ਹੁਣ ਦੱਸਦੇ ਆ ਵੱਛੀ ਨੇ ਅਠਾਰਾਂ ਉੱਨੀ ਕਿਲੋ ਚਵਾਇਤ ਕੀ ਪਲੱਸ ਚਵਾਜੂ। ਵੇਟ ਵਾਲੇ ਪਾਸੋਂ ਵੀ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨੇ ਚ ਵਲ ਢਿੱਲ ਹਜੇ ਕਾਫੀ ਪਈ ਆ, ਬੂਤੀ ਬਾਥੀ ਵੇਚ ਸਕਦੇ ਆ। ਬਹੁਤ ਸੋਹਣੀ, ਛੋਟਾ ਕੰਨ ਆ, ਬੋਦੀ ਵਾਲੀ ਜਰਸੀ। ਥਣ ਚਾਰੇ ਵੇਚ ਸਕਦੇ ਆ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼। ਹਵਾਨੇ ਦੋਸਤੋ ਵਲ ਢਿੱਲ ਜੇ ਕਾਫੀ ਪਈ ਆ, ਜੇ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਨੌਵਾਂ ਦਸਾਂ ਦਿਨਾਂ ਚ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਫਿਰ ਸੂਣਾ। ਦੁੱਧ ਪਹਿਲੇ ਸੂਏ ਬਾਈ ਕਹਿੰਦਾ ਅਠਾਰਾਂ ਤੋਂ ਉੱਨੀ ਕਿਲੋ ਚਵਾਇਤ ਕੀ ਪਲੱਸ ਚਵਾਜੂ। ਬੂਥੀ ਬਾਥੀ ਬਹੁਤ ਸੋਹਣੀ, ਛੋਟਾ ਕੰਨ ਆ, ਬੋਦੀ ਵਾਲੀ ਜਰਸੀ। ਵੇਟ ਵਾਲੇ ਪਾਸੋਂ ਵੀ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ, ਨੌਵਾਂ ਦਸਾਂ ਦਿਨਾਂ 'ਚ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਵੱਛੀ ਨੇ ਫਿਰ ਸੂਣਾ। ਪ੍ਰਾਈਜ਼ ਬਾਈ ਨੇ ਇੱਕ ਨੰਬਰ ਵੈੜ ਦਾ ਰੱਖਿਆ ਹੋਇਆ ਪੈਂਹਠ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।